ਜਵਾਈ ਨੇ ਸੌਰੇ ਘਰ ਆ ਕੇ ਕੀਤੀ ਪੰਨ ਤੋੜ ਅਤੇ ਚਲਾਈਆਂ ਗੋਲੀਆਂ ਤੇ ਕੀਤਾ ਪਥਰਾ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਸਾਡਾ ਜਵਾਈ ਸਾਡੇ ਘਰ ਰਹਿੰਦਾ ਸੀ ਤਾਂ ਉਹ ਸਾਡੀ ਧੀ ਨਾਲ ਕੁੱਟਮਾਰ ਕਰਕੇ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ ਅੰਮ੍ਰਿਤਸਰ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਟੁੱਟ ਚੁੱਕੀ ਹੈ ਹਰ ਰੋਜ਼ ਕੁੱਟਮਾਰ ਅਤੇ ਲੁੱਟਖੋਦੀਆਂ ਮਾਰਦਾ ਤਾਂ ਸਾਹਮਣੇ ਆ ਰਹੀਆਂ ਹਨ ਅਤੇ ਗੁੰਡਾ ਅੰਸਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਅੱਜ ਅੰਮ੍ਰਿਤਸਰ ਵਿੱਚ ਇੱਕ ਜਵਾਈ ਨੇ ਸੌਰੇ ਘਰ ਆ ਕੇ ਹਮਲਾ ਕਰਕੇ ਘਰ ਦੀ ਤੋੜਪੰਨ ਕੀਤੀ ਅਤੇ ਪਰਿਵਾਰ ਤੇ ਗੋਲੀਬਾਰੀ ਕੀਤੀ ਇਸ ਮੌਕੇ ਪੀੜਤ ਪਰਿਵਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਦੋਂ ਸਾਡਾ ਜਵਾਈ ਸਾਡੇ ਘਰ ਰਹਿੰਦਾ ਸੀ ਤਾਂ ਸਾਡੀ ਲੜਕੀ ਦੀ ਕਾਫੀ ਕੁੱਟਮਾਰ ਕਰਦਾ ਸੀ ਅੱਜ ਜਦੋਂ ਜਵਾਈ ਉਸ ਨੂੰ ਲੈਣ ਆਇਆ ਤਾਂ ਉਹਨਾਂ ਨੇ ਲੜਕੀ ਨੂੰ ਭੇਜਣ ਤੋਂ ਇਨਕਾਰ ਕਰ ਦਿੱਤਾ ਤਾਂ ਉਹ ਆਪਣੇ 8-10 ਸਾਥੀਆਂ ਨਾਲ ਸਾਡੇ ਘਰ ਆਇਆ ਤੇ ਘਰ ਦੀ ਕਾਫੀ ਪੰਨ ਤੋੜ ਕੀਤੀ ਅਤੇ ਜਦ ਅਸੀਂ ਦਰਵਾਜ਼ਾ ਬੰਦ ਕੀਤਾ ਤਾਂ ਉਹ ਆਪਣੇ ਸਾਥੀਆਂ ਦੇ ਨਾਲ ਘਰ ਦੇ ਉੱਪਰ ਇੱਟਾਂ ਪੱਥਰ ਸੁੱਟਣ ਲੱਗੇ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਪਰਿਵਾਰਕ ਝਗੜਾ ਸੀ ਜਿਸ ਦੌਰਾਨ ਇੱਕ ਜਵਾਈ ਨੇ ਆਪਣੇ ਸਹੁਰੇ ਘਰ ਅੱਗੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਤੇ ਘਰ ਵਿੱਚ ਭੰਨ ਤੋੜ ਕੀਤੀ ਹੈ ਅਸੀਂ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਕਰ ਰਹੇ ਹਾਂ ਜੇ ਨਿਊਜ਼ ਪੰਜਾਬੀ ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਹਾਂਜੀ ਕੀ ਮਸਲਾ ਕੀ ਹੈ ਜੀ ਕਿ ਗੱਲ ਇਹ ਐਨ ਮੈਨੂੰ 17 ਤਰੀਕ ਨੂੰ ਕੱਲਾ ਕਮਰਾ ਬੰਦ ਕਰਕੇ ਇਹਨੇ ਚੰਗੀ ਤਰ੍ਹਾਂ ਚਾਪੀ ਆਪਣੀ ਜੇਬ ਸੇ ਪਾ ਲਈ ਐਨ ਮੈਨੂੰ ਚੰਗੀ ਤਰ੍ਹਾਂ ਘੁੱਟਿਆ ਇਹਨੇ ਥੀਸ ਨਾ ਇੱਕ ਦਿਨ ਇਹਨੇ ਮੈਨੂੰ ਸੀਜ਼ਰ ਮਾਰੀਆਂ ਤੇ ਸਾਰੇ ਮੇਰੇ ਡਿਡ ਜੇ ਲੱਤਾਂ ਮਾਰੀਆਂ ਤੋੜਾ ਮਸਲਾ ਚੱਲਦਾ ਆ ਰਿਹਾ ਸੀ ਕਿ ਹਾਂਜੀ ਕਿ ਹੋ ਗਿਆ ਮੈਂ ਤੁਹਾਡੇ ਬਾਰੇ ਇੱਕ ਟੋੜਾ ਗੋੜਾ ਕੀ ਕਰ ਇਹ ਨਸ਼ੇ ਕਰਨ ਲੱਪਿਆ ਨਸ਼ੇ ਦੀ ਰੋਤ ਤੇ ਮੈਨੂੰ ਮਾਰਨ ਲੱਪਿਆ ਹਾਂ ਉਹ ਵੀ ਮੇਰਾ ਕੰਮ ਕਰੇ ਕਿਸੇ ਹੋਰ ਦਾ ਨਾ ਕਰੇ ਮੈਂ ਕਿਸੇ ਹੋਰ ਦਾ ਨਹੀਂ ਵਿਕੰਦ ਦੇਣਾ ਸਿਰਫ ਮੇਰਾ ਵਿਕੰਦ ਕੀ ਵੇਚਨ ਨੂੰ ਕੀ ਕਹਿ ਰਿਹਾ ਸੀ ਚਿੱਟਾ ਕਹਿਂਦਿਆ ਹੂੰ ਅੱਜ ਤੁਹਾਡੇ ਘਰ ਤੇ ਪਰ ਕਿੰਨੀਆਂ ਗੋਲੀਆਂ ਚ ਲਗੀਆਂ 6 ਗੋਲੀਆਂ ਚ ਲਾਈਆਂ ਤੁਸੀਂ ਹੁਣ ਕੀ ਮੰਨ ਕਰਦੇ ਹੋ ਥਾਣੇ ਦੇ ਬਾਹਰ ਬੈਠੇ ਹੋ ਅਸੀਂ ਮਾਰੇ ਸੁਣਵਾਈ ਹੋਵੇ ਠੀਕ ਹੈ ਨਾ ਔਰ ਤੇ ਪਰਚਾ ਹੋਵੇ ਜਿਹੜੇ ਨਾਲ ਮੁੰਡੇ ਲਿਆਇਆ ਉਹਨਾਂ ਦੇ ਤੂੰ ਬੋਲ ਜਿਹੜੇ ਮੁੰਡੇ ਨਾਲ ਲੈ ਕੇ ਥੇਲੀ ਜੇ ਇੱਕ ਸਲੋਸ਼ਨ ਜੇ ਇੱਕ ਵਿਕੀ ਨਿਪਾਤੀ ਜੇ ਇੱਕ ਦਿਨੇਸ਼ੀ ਜੇ ਇੱਕ ਬਟਰਾਂ ਦਾ ਸੰਨੀ ਜੇ ਹਾਂ ਨਾਲ ਰੋਕੀ ਹੈ ਨਾਲ ਰੋਕੀ ਜੇ ਉਸੇ ਨੂੰ ਕੀ ਮੰਗ ਕਰਦੇ ਹੋ ਹੁਣ ਮੰਗ ਕਰਦੇ ਇਹਨੂੰ ਸਜ਼ਾ ਦਿਵਾਓ ਇਹਨੂੰ ਭੇਜੋ ਅੰਦਰ ਅੰਦਰ ਭੇਜੋ ਇਹਨੂੰ ਬੋਵੀ ਦਸ਼ਮੇਸ਼ ਨਗਰ ਜੋੜਾ ਫੜਕ ਗਲੀ ਨੰਬਰ 14 ਹਾਊਸ ਨੰਬਰ 1787 ਹਾਂਜੀ ਕੀ ਹੋਇਆ ਜੀ ਅੱਜ ਕੁਝ ਨਹੀਂ ਹੋਇਆ ਜੀ ਅਏ ਆਪਣੇ ਘਰੇ ਬੇਟੇ ਰਹਿਮਾਨ ਨਾਲ ਠੀਕ ਹੈ ਭੈਣ ਨਾਲ ਪਹਿਲੇ 17 ਤਰੀਕ ਨੂੰ ਲੜਾਈ ਹੋਈ ਇਹਨੇ ਆ ਕੇ ਸਾਡੀਆਂ ਐਲਈਡੀਆਂ ਤੋੜਦੀਆਂ ਮੇਰੇ ਸਹੁਰਿਆਂ ਦੇ ਘਰੇ ਪੈ ਗਿਆ ਗੱਲ ਜਾ ਕੇ ਫੇਰ ਮੇਰੀਆਂ ਵੱਡੀਆਂ ਦੋ ਭੈਣਾਂ ਵਿਆਹੀਆਂ ਸਾਈਡ ਤੇ ਉਹਨਾਂ ਦੇ ਘਰੇ ਪੈ ਗਿਆ ਗੱਲ ਜਾ ਕੇ ਠੀਕ ਆ ਤੇ ਬਾਅਦ ਇਹਨੇ ਨਾ ਉਹ ਤੋਂ ਮੁੰਡਾ ਲੈ ਗਿਆ ਚੁੱਕ ਕੇ 14 ਸਾਲਾਂ ਦਾ ਮੁੰਡਾ ਆ ਉਹਨੂੰ ਲੈ ਗਿਆ ਚੁੱਕ ਕੇ ਉਹਨੂੰ ਮਹਿੰਦਰਾ ਕਲੋਨੀ ਦੇ ਨੇੜੇ ਤੇ ਲੈ ਕੇ ਦਾਤਰ ਮਾਰੇ ਸੱਤਾ ਮਾਰੀਆਂ ਉਹਨੂੰ ਠੀਕ ਆ ਜੀ ਮੇਰੀ ਭੈਣ ਨੂੰ ਕੁੱਟਿਆ ਘਟਿਆ ਹੁਣ ਅੱਜ ਆਇਆ ਅੱਜ ਆਇਆ ਕਹਿੰਦਾ ਬੂਹਾ ਖੋਲੋ ਬਈ ਬੂਹਾ ਨਹੀਂ ਖੋਲਿਆ ਤੇ ਥੱਲੇ ਗਾਲਾ ਗੂਲਾ ਕੱਢਣ ਲੱਪਿਆ ਬਾਅਦ ਤੇ ਗੋਲੀਆਂ ਚਲਾਣ ਲੱਪਿਆ ਕਹਿੰਦਾ ਮੈਂ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਠੀਕ ਹੈ ਜੀ ਐਨ ਐਚ 6 ਗੋਲੀਆਂ ਚਲਾਈਆਂ ਜਿਹਦੇ ਵਿੱਚੋਂ ਤਿੰਨ ਗੋਲੀਆਂ ਦੇ ਫੈਰ ਇਹਨਾਂ ਨੂੰ ਲੱਭੇ ਇੱਕ ਜਿੰਦਾ ਰੋਂਦਿਆ ਤੇ ਦੋ ਕਿੰਨੇ ਗੋਲੇ ਚਲਾਈ ਹੈ ਜੀ ਇਹ ਰੋਕੀ ਨੇ ਚਲਾਈ ਹੈ ਜੀ ਨਾਲ ਕੁਝ ਹੋਰ ਵੀ ਹੁੰਦੀ ਸੀ ਨਾਲ ਸਲੋਸ਼ਨ ਹੀ ਕੀ ਜੀ ਰੋਏ ਰਾਹੁਲ ਤੇ ਨਾਲ ਦੇ ਨੇਪਾਲੀ ਵਿਕੀ ਨੇਪਾਲੀ ਹੀਗਾ ਜੀ ਤੇ ਨਾਲ ਦੇ ਬੜਰਾਂ ਦਾ ਸੰਨੀ ਆ ਉਹੀ ਹੀਗਾ ਜੀ ਤੇ ਨਾਲ ਤੇ ਦੋ ਤਿੰਨ ਹੋਰ ਹਨ ਬਤਾ 6 ਮੈਨੂੰ ਨਾਦਰ ਨਹੀਂ ਪਤਾ ਜੀ। ਕਾਈ ਦੀ ਬੜੀ ਪੁਰਾਣੀ ਗਲਤੀ ਆ ਰਹੀ ਸੋ ਗੋਲੀ ਤਾਂ ਦਾ ਕਿੰਦੋ ਹੈ। ਗੋਲੀ ਐਵੇਂ ਨਜਾਇਜ਼ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਮੇਰਾ ਕਹਿੰਦਾ ਸਮਾਨ ਵਿੱਚ ਹੋ। ਮੇਰੀ ਅੱਗੇ ਲੱਤ ਵੱਡੀ ਗਈ ਇਹਦੇ ਕਰਕੇ। ਠੀਕ ਹੈ ਮੈਂ ਪਹਿਲੇ ਕਰਦਾ ਹਾਂ। ਤੁਹਾਡਾ ਕੀ ਲੱਗਦਾ? ਮੇਰਾ ਜੀਜਾ ਲੱਗਦਾ ਇਹ। ਉਹ ਤੁਸੀਂ ਖਾਣੇ ਦੇ ਬਾਹਰ ਬੈਠੇ ਹੋ। ਹਾਂ ਜੀ। ਹਾਂ ਜੀ। ਸਾਡੀ ਉਹਨਾਂ ਨੇ ਲਿਖੀ ਰਿਪੋਰਟ ਰਿਪੋਰਟ ਸਾਰੀ ਪਰ ਵੇਖੋ ਕੀ ਸੁਣਵਾਈ ਕਰਦੇ ਕੀ ਨਹੀਂ ਕਰਦੇ। ਅੱਗੇ ਵੀ ਰਿਪੋਰਟਰ ਲਖਾਨੇ ਆ ਇਹ ਸਾਡੀ ਸੁਣਵਾਈ ਨਹੀਂ ਕਰਦੇ ਜੀ ਠੀਕ ਆ ਹੁਣ ਆਪਾਂ ਜਿਹਨਾਂ ਨੇ ਕੀਤੀ ਠੀਕ ਆ ਨਹੀਂ ਤਾਂ ਆਪਾਂ ਕਮਿਸ਼ਨਰ ਦੇ ਪੇਸ਼ ਹੋਣਾ ਏ ਠੀਕ ਆ ਜੀ ਕੋਈ ਪੈਸੇ ਵਾਲੀ ਸੁਣਾਈ ਹੁੰਦੀ ਹੈ ਹਾਂ ਜੀ ਮਾਰਿਆ ਮੋਬਾਈਲ ਸਾਹ ਤੁਹਾਨੂੰ ਵੀ ਪਤਾ ਹੈ ਇਹ ਕੋਈ ਤਾਂ ਐਡੀ ਸੁਣਵਾਈ ਕਰਦੀ ਉਦਰਾ ਕਰਦੀ ਨਹੀਂ ਆਪ ਦੇਖੋ ਰੋਕੀ ਨੇ ਬੰਦੇ ਘਲਾਦੇ ਆ ਪਿੱਛੇ ਇਹੋ ਇਹੋ ਨੇ ਇਹਨਾਂ ਨੇ ਪੈਸੇ ਦੇਣੇ ਤੇ ਇਹਨਾਂ ਦੀ ਸੁਣਵਾਈ ਹੋਣੀ ਆਡੀ ਹੋਣੀ ਨਹੀਂ ਆ ਠੀਕ ਆ ਜੀ ਆ ਵੇਖੋ ਆਗੇ ਇਹਨਾਂ ਦੇ ਬੰਦੇ ਪਿੱਛੇ ਵੇਖੋ ਇਹਨਾਂ ਦਾ ਕੀ ਕੰਮ ਠਾਣੇ

ਲੜਕੇ ਦਾ ਨਾਮ ਆਇਸ ਆਇਡੈਂਟੀਫਾਈਡ ਹੈ ਅਸੀਂ ਅੱਛਾ ਦੇਖੇ ਤੇ ਪੁਲੀ ਕਰ ਰਹੀ ਜੀ ਸਰ ਤੁਹਾਡੀਆਂ ਟੀਮਾਂ ਹੁਣ ਵੀ ਮੋਕੇ ਦੇ ਗਲੀ ਦੇ ਵਿੱਚ ਹੈਗੀਆਂ ਕੋਈ ਕੋਲ ਮਿਲੇ ਹੋਰ ਬੋਰੀਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਆ ਲਾਈਕ ਤੁਹਾਡਾ ਦੱਸੋ ਫਿਰ ਉਹ ਮੋਕੇ ਦੇ ਕੀ ਕਾਰਜ ਕੀਤੇ ਜਾ ਰਹੇ ਸਰ ਅ ਬੱਚਾ ਦਰਜ ਕਰ ਰਹੇ ਜੀ ਕਦਮਾ ਦਰਜ ਕਰਕੇ ਪੁਲੀ ਕਾਰਵਾਈ ਸ਼ੁਰੂ ਕਰ